ਤੇ ਔਰ ਵਾਪਸ ਆਉਂਦੇ ਸਮੇਂ ਪਿੰਡ ਸਾਹਪੁਰ ਦੇ ਨੇੜੇ, ਜਿਹੜਾ ਪਾਤੜਾਂ ਸਮਾਣਾ ਰੋਡ ਦੇ ਉੱਤੇ ਹੀ ਇੱਕ ਸਾਹਪੁਰ ਪਿੰਡ ਹੈ, ਜਿੱਥੇ ਇਹ ਸੜਕ ਇੱਕ ਘੁਮਾਵਦਾਰ ਹੈ, ਜੇ ਪਕੂਣੀ ਮੋੜ ਜਿਹਨੂੰ ਕਹਿੰਦੇ ਆ, ਉੱਥੇ ਆ ਕੇ ਪਤਾ ਨਹੀਂ ਇਸ ਨੂੰ ਨੀਂਦ ਆਈ, ਕੀ ਕਾਰਨ ਬਣਿਆ, ਗੱਡੀ ਘੁੰਮ ਕੇ ਦੂਜੇ ਸਾਈਡ ਚਲੀ ਗਈ, ਰੋਂਗ ਸਾਈਡ, ਔਰ ਜਾ ਕੇ ਕਿਸੇ ਦਰਖਤ ਨਾਲ ਟਕਰਾਈ, ਜਿਹਦੇ ਵਿੱਚ ਮੌਕੇ ਤੇ ਹੀ ਇੱਕ ਜਿਹੜਾ ਖੁਦ ਚਲਾ ਰਿਹਾ ਸੀ ਅਭਿਸ਼ੇਕ ਗੋਇਲ, ਜਿਹੜਾ ਕਿ ਦੱਸਿਆ ਗਿਆ ਮੋਗੇ ਦਾ ਰਹਿਣ ਵਾਲਾ ਹੈ ਔਰ ਉਹਦੀ ਮਾਮੀ ਸੀ, ਤੇ ਉਸਕੀ ਤੇ ਮੌਕੇ ਤੇ ਹੀ ਮੌਤ ਹੋ ਗਈ ਸੀ। ਉਸ ਦੇ ਬਾਅਦ ਤੁਰੰਤ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਵੀ ਪਹੁੰਚਦੇ ਹੈ। ਮਵੀ ਕਲਾਂ ਸਦਰ ਪੁਲਿਸ ਚੌਂਕੀ ਦੇ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਜਾਮ ਵੀ ਖੁਲਵਾਇਆ, ਲੇਕਿਨ ਦੋ ਵਿਅਕਤੀ, ਜਿਹੜੀ ਦੋ ਔਰਤਾਂ ਜ਼ਖਮੀ ਹੋਈਆਂ, ਉਹਨਾਂ ਨੂੰ ਸਮਾਣਾ ਇਲਾਜ ਕਰਾਇਆ, ਉਸਕੇ ਬਾਅਦ ਰੈਫਰ ਪਟਿਆਲਾ ਕਰ ਦਿੱਤਾ ਗਿਆ।
ਜੀ, ਫਿਲਹਾਲ ਰੀਜ਼ਨ ਸਾਹਮਣੇ ਨਹੀਂ ਆ ਪਾਇਆ ਹੈ ਕਿ ਹਾਦਸਾ ਕਿਵੇਂ ਵਾਪਰਿਆ ਹੈ?
ਅਨਾਮਤ ਜੀ, ਇਸਕਾ ਅਜੇ ਕੁਝ ਨਹੀਂ ਪਤਾ ਲੱਗ ਰਿਹਾ, ਕਿਉਂਕਿ ਉੱਥੇ ਨਾ ਕੋਈ ਟਰੱਕ ਹੈ, ਨਾ ਕੋਈ ਹੋਰ ਗੱਡੀ ਹੈ, ਵੀ ਕਿਸ ਤਰ੍ਹਾਂ ਕਿਸ ਕਾਰਨ ਕੇ ਸੰਤੁਲਨ ਵਿਗੜਿਆ, ਨੀਂਦ ਆਈ, ਕੀ ਕਾਰਨ ਹੈ, ਇਹ ਹੁਣ ਸਾਰਾ ਪੁਲਿਸ ਜਾਂਚ ਦਾ ਵਿਸ਼ਾ ਹੈ। ਅੱਜ ਪਰਿਵਾਰ ਦੇ ਬਿਆਨ ਦਰਜ ਕਰਕੇ ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ।
ਬਿਲਕੁਲ, ਤਮਾਮ ਜਾਣਕਾਰੀ ਲਈ ਧੰਨਵਾਦ। ਤਾਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇੱਕ ਭਿਆਨਕ ਸੜਕ ਹਾਦਸਾ ਵਾਪਰਦਾ ਹੈ, ਜਦੋਂ ਬੇਕਾਬੂ ਹੋ ਕੇ ਇੱਕ ਗੱਡੀ ਸਿੱਧੀ ਦਰਖਤ ਦੇ ਨਾਲ ਜਾ ਕੇ ਟਕਰਾਉਂਦੀ ਹੈ। ਆਖਰਕਾਰ ਹਾਦਸਾ ਵਾਪਰਿਆ ਕਿਵੇਂ ਹੈ, ਡਰਾਈਵਰ ਨੂੰ ਨੀਂਦ ਆ ਗਈ ਹੈ, ਕਿਵੇਂ ਇਹ ਹਾਦਸਾ ਵਾਪਰਿਆ ਹੈ, ਇਹ ਜਾਂਚ ਦਾ ਵਿਸ਼ਾ ਹੈ। ਫਿਲਹਾਲ ਪਰਿਵਾਰ ਤੋਂ ਜਿਹੜੇ ਆ ਬਿਆਨ ਦਰਜ ਕਰਵਾਏ ਜਾਣਗੇ ਪੁਲਿਸ ਦੇ ਵੱਲੋਂ, ਫਿਰ ਇਸ ਮਾਮਲੇ ਦੀ ਜਿਹੜੀ ਆ ਜਾਂਚ ਕੀਤੀ ਜਾਏਗੀ। ਤਾਂ ਬੇਹੱਦ ਜ਼ਿਆਦਾ ਮੰਦਭਾਗੀ ਇਹ ਖਬਰ ਹੈ, ਕਿਉਂਕਿ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਸਮੇਤ ਇੱਕ ਹੋਰ ਔਰਤ ਦੀ ਜਿਹੜੀ ਆ ਜਾਨ ਚਲੀ ਗਈ ਹੈ। ਦੋ ਔਰਤਾਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਜਿਹੜੀ ਹੈ, ਮੁੱਢਲਾ ਇਲਾਜ ਉਹਨਾਂ ਦਾ ਕਰਕੇ ਉਹਨਾਂ ਨੂੰ ਪਟਿਆਲਾ ਜਿਹੜਾ ਰੈਫਰ ਕਰ ਦਿੱਤਾ ਗਿਆ ਹੈ। ਤਾਂ ਤਸਵੀਰਾਂ ਨੇ, ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੱਡੀ ਦੇ ਪਰਖੱਚੇ ਉੜ ਗਏ ਨੇ, ਏਅਰ ਬੈਗਸ ਤੱਕ ਗੱਡੀ ਦੇ ਖੁੱਲ ਗਏ ਨੇ। ਕਿੰਨਾ ਭਿਆਨਕ ਹਾਦਸਾ ਸੀ, ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਸਮਾਣਾ ਪਾਤੜਾਂ ਸੜਕ ਤੇ ਪਿੰਡ ਸ਼ਾਹਪੁਰ ਦੇ ਨੇੜੇ ਇਹ ਹਾਦਸਾ ਵਾਪਰਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਪੂਰੇ ਹਾਦਸੇ ਨੂੰ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਕਿ ਆਖਿਰਕਾਰ ਇਹ ਹਾਦਸਾ ਕਿਵੇਂ ਵਾਪਰਿਆ ਹੈ।
ਮੇਰਾ ਨਾਮ ਬੀਆ ਰਾਮ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਮੇਰਾ ਹਰਨੇਟੂ ਹੈ ਮਹਾਰਾਜ।
ਹਾਂ, ਕਿੱਥੇ ਜਾ ਰਹੇ ਸੀ ਤੁਸੀਂ ਇਸ?
ਮੈਂ ਇਸ ਟਾਈਮ ਸਮਾਣੇ ਤੋਂ ਜਾ ਰਿਹਾ ਸੀ ਜੀ ਨਾਗਰੀ ਪਿੰਡ ਨੂੰ। ਇਹ ਰਾਹ 'ਚ ਇੱਥੇ ਐਕਸੀਡੈਂਟ ਹੋਇਆ ਪਿਆ ਸੀ ਜੀ। ਇੱਥੇ ਪਬਲਿਕ ਬਹੁਤ ਇਕੱਠੀ ਹੋਈ ਸੀ, ਜਾਮ ਵੀ ਲੱਗਾ ਰਿਹਾ ਜੀ।
ਇਹ ਤੁਹਾਨੂੰ ਦੇਖਿਆ ਹੋਵੇ ਕਾਸੀ ਕੋਈ ਕਿਸ ਚੀਜ਼ ਨਾਲ ਲੱਗੀ ਹੈ ਗੱਡੀ?
ਨਾ ਮਹਾਰਾਜ, ਇਹ ਮੈਂ ਚੀਜ਼ ਨਹੀਂ ਦੇਖੀ। ਇੱਕ ਜਿਹੜੀ ਇਹਦੇ ਮਗਰ ਗੱਡੀ ਸੀ ਨਾ, ਉਹ ਮੁਲਾਜ਼ਮਾਂ ਨੂੰ ਦੱਸ ਰਿਹਾ ਸੀ ਵੀ ਇਹ ਨੀਂਦ 'ਚ ਹੋਇਆ ਕੰਮ, ਕਿਉਂਕਿ ਉਹਨਾਂ ਦੀ ਵੀ ਗੱਡੀ ਮਗਰ ਸੀ। ਉਹ ਵੀ ਬੰਦੇ ਇੱਥੋਂ ਚਲੇ ਗਏ।
ਕਿੰਨੇ ਬੰਦੇ ਸੀ ਦੇਖਿਓ ਤੁਸੀਂ?
ਬੰਦੇ ਮਹਾਰਾਜ ਦੋ, ਇਹ ਚਾਰ ਸੀ, ਚਾਰ ਚੋਂ ਦੋ ਪੂਰੇ ਹੋ ਗਏ ਨੇ ਜੀ ਤੇ ਦੋਵਾਂ ਦੇ ਲੱਤਾਂ ਲੁੱਤਾਂ ਤੇ ਸੱਟਾਂ ਨੇ। ਬਈ ਸੱਟਾਂ ਵੱਜਣ ਕਰਕੇ ਉਹਨਾਂ ਨੂੰ ਐਂਬੂਲੈਂਸ ਵੀ ਬੁਲਾ ਕੇ ਜੋ ਸਾਤੋਂ ਮਦਦ ਹੋਈ, ਐਂਬੂਲੈਂਸ ਬੁਲਾਈ, ਉਹਨਾਂ ਨੂੰ ਭੇਜਿਆ ਮਹਾਰਾਜ।
100 ਨੰਬਰ ਤੇ ਫੋਨ ਵੀ ਕੀਤਾ ਹੋਇਆ। ਮੈਂ ਇਹ ਵੀ ਕਹਿਤਾ ਵੀ ਮੈਂ ਬਾਹਰ ਦਾ ਬੰਦਾ ਮਹਾਰਾਜ, ਕੱਲ੍ਹ ਨੂੰ ਮੈਨੂੰ ਨਾ ਕੋਈ ਕਿਉਂ।
ਇਹ ਹਾਦਸਾ ਮਵੀ ਤੋਂ ਅਗਲੇ ਪਾਸੇ ਸ਼ਾਹਪੁਰ ਟਿੱਲਾ ਹੈ। ਸ਼ਾਹਪੁਰ ਟਿੱਲੇ ਦੇ ਨਾਲ ਹੀ ਹਾਦਸਾ ਹੋਇਆ। ਸਾਨੂੰ ਕਰੀਬ 4 ਕੁ ਵਜੇ ਦੇ ਨੀਅਰ ਅਬਾਊਟ ਇਤਲਾਹ ਮਿਲੀ ਸੀਗੀ। ਅਸੀਂ ਸਮੇਤ ਪਾਰਟੀ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ ਤੇ ਸਾਨੂੰ ਪਤਾ ਲੱਗਾ, ਜਾ ਕੇ ਦੇਖਿਆ ਵੀ ਇਹ ਹਾਦਸਾ ਗੱਡੀ ਸੀਗੀ, ਗੱਡੀ ਜਿਹੜੀ ਹੈ PB 11 CX 7724, ਮਾਰਕਾ ਮਹਿੰਦਰਾ 300 ਗੱਡੀ ਹੈ। ਇਹ ਜਾ ਕੇ ਦਰਖਤ ਨਾਲ ਜਾ ਕੇ ਟਕਰਾ ਗਈ। ਟਕਰਾਉਣ ਨਾਲ ਦੋ ਤਾਂ ਮੌਕੇ ਤੇ ਡੈਥ ਹੋ ਗਈਆਂ ਤੇ ਦੋ ਜ਼ਖਮੀ ਸੀਗੇ।
ਕਿੱਥੇ ਰਹਿਣ ਵਾਲੇ ਬੰਦੇ ਜਿਹੜੇ ਕਾਰ ਸਵਾਰ?
ਇਹ ਰਹਿਣ ਵਾਲੇ, ਜਿਹੜਾ ਜਿਹਦੀ ਡੈਥ ਹੋਈ ਆ, ਚਲਾ ਰਿਹਾ ਸੀ, ਡਰਾਈਵਿੰਗ ਕਰ ਰਿਹਾ ਸੀ, ਉਹ ਮੋਗੇ ਦਾ ਰਹਿਣ ਵਾਲਾ ਹੈ। ਤੇ ਨੈਕਸਟ ਜਿਹੜੀ ਲੇਡੀਜ਼ ਦੀ ਇੱਕ ਡੈਥ ਹੋਈ ਆ, ਉਹ ਨਾਭੇ ਦੀ ਰਹਿਣ ਵਾਲੀ ਹੈ। ਜਿਹੜੇ ਇੰਜਰਡ ਨੇ, ਉਹ ਇੱਕ ਨਾਭੇ ਦੀ ਹੈ ਤੇ ਇੱਕ ਪਟਿਆਲੇ ਦੇ ਨੇ।
ਫਰਦਰ ਕਾਰਵਾਈ, ਬੋਡੀਆਂ ਕਿੱਥੇ ਰਖਾਈਆਂ?
ਫਰਦਰ ਫਿਲਹਾਲ ਡੈੱਡ ਬੋਡੀਆਂ ਸਮਾਣਾ ਸਿਵਲ ਹਸਪੀਟਲ ਰਖਾਤੀਆਂ ਤੇ ਦੂਜੇ ਜਿਹੜੇ ਇੰਜਰਡ ਨੇ, ਉਹ ਡਾਕਟਰ ਸਾਹਿਬ ਨੇ ਰਜਿੰਦਰਾ ਹਸਪੀਟਲ ਲਈ ਰੈਫਰ ਕਰਤੇ। ਹੁਣ ਇਹਨਾਂ ਦੇ ਵਾਰਸ ਆ ਰਹੇ ਨੇ, ਵਾਰਸਾਂ ਦੇ ਬਿਆਨ ਤੇ ਜੋ ਲੋੜੀਂਦੀ ਕਾਰਵਾਈ ਅਮਲ ਵਿੱਚ ਕੀਤੀ ਜਾਊਗੀ।
ਤੁਹਾਡਾ?
ਮੇਰਾ ਨਾਮ EMT Davinder Singh ਹੈ ਜੀ।
ਹਾਂ, EMT Davinder ਜੀ, ਕਿੱਥੇ ਹਾਦਸਾ ਹੋਇਆ?
ਇਹ ਸਰ ਆਪਣੇ ਪ੍ਰੇਮ ਸਿੰਘ ਵਾਲੇ ਮੋੜ ਤੇ ਜਦੋਂ ਆਪਾਂ ਲੰਘਦੇ ਉੱਥੇ ਹੀ ਹੋਇਆ ਸੀਗਾ ਜੀ ਐਕਸੀਡੈਂਟ।
ਅੱਗੇ ਜਾ ਕੇ ਕਾਰ ਹੈ?
ਹਾਂਜੀ, ਇਹ ਹਾਂਜੀ ਸਰ, ਕਾਰ ਦਾ ਹੋਇਆ ਐਕਸੀਡੈਂਟ ਸਰ।
ਕਾਰ ਦਾ ਕਿਸ ਕਿਸ ਚੀਜ਼ ਦਾ,
ਸਾਨੂੰ ਜਿਵੇਂ ਹੀ 108 ਦੇ ਕੰਟਰੋਲ ਰੂਮ ਤੋਂ ਕਾਲ ਪਈ, ਇਹ ਸਰ ਇਹ ਚੀਜ਼ ਕਲੀਅਰ ਨਹੀਂ ਗੀ।
ਕਿਸ ਚੀਜ਼ ਨਾਲ ਹੋਇਆ ਹੈ?
ਜਦੋਂ ਹੀ ਸਾਨੂੰ, ਹਾਂਜੀ ਸਰ, ਕਾਲ ਪਈ 108 ਤੋਂ, ਅਸੀਂ ਨਾਲ ਦੀ ਨਾਲ ਆਏ ਸੀ।
ਉੱਥੇ ਗਏ?
ਅਸੀਂ ਮੌਕੇ 'ਤੇ ਦੇਖਿਆ।
ਕਿੰਨੇ ਜ਼ਖਮੀ ਲੈ ਗਏ ਤੁਸੀਂ?
ਅਸੀਂ ਸਰ ਦੋ ਲੈ ਕੇ ਆਏ ਹਾਂ, ਬਾਕੀ ਜਿਹੜੇ ਦੋ ਸੀ ਉੱਥੇ ਔਨ the spot dead ਸੀਗੇ ਜੀ। ਅਸੀਂ ਉਹਨਾਂ ਨੂੰ ਚੈੱਕ ਕੀਤਾ ਸੀਗਾ, ਬਟ ਉਹਨਾਂ ਦੀ ਰੈਸਪੀਰੇਸ਼ਨ ਵਾਈਟਲ ਸਾਈਨ ਮਿਸ ਸੀਗੇ। ਇਸੇ ਕਰਕੇ ਅਸੀਂ 112 ਤੇ ਕਾਲ ਕਰਕੇ ਉਹਨਾਂ ਨੂੰ ਹੈਂਡਓਵਰ ਕਰਾਤਾ ਸੀਗਾ ਤੇ ਜਿਹੜੇ ਬਾਕੀ ਪੇਸ਼ੈਂਟ ਸੀ ਅਸੀਂ ਉਹਨਾਂ ਨੂੰ ਨਾਲ ਕਵਰ ਕਰਕੇ ਲਿਆ।
ਮੇਰਾ ਨਾਮ ਬੀਆ ਰਾਮ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਮੇਰਾ ਹਰਨੇਟੂ ਹੈ ਮਹਾਰਾਜ।
ਹਾਂ, ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਇਸ ਟਾਈਮ ਸਮਾਣੇ ਤੋਂ ਜਾ ਰਿਹਾ ਸੀ ਜੀ ਨਾਗਰੀ ਪਿੰਡ ਨੂੰ। ਇਹ ਰਾਹ 'ਚ ਇੱਥੇ ਐਕਸੀਡੈਂਟ ਹੋਇਆ ਪਿਆ ਸੀ ਜੀ।
ਹਾਂ,
ਇੱਥੇ ਪਬਲਿਕ ਬਹੁਤ ਇਕੱਠੀ ਹੋਈ ਸੀ, ਜਾਮ ਵੀ ਲੱਗਾ ਰਿਹਾ ਜੀ।
ਇਹ ਤੁਹਾਨੂੰ ਦੇਖਿਆ ਹੋਵੇ ਕਾਸੀ ਕੋਈ ਕਿਸ ਚੀਜ਼ ਨਾਲ ਲੱਗੀ ਹੈ ਗੱਡੀ? ਇਹ
ਨਾ ਮਹਾਰਾਜ, ਇਹ ਮੈਂ ਚੀਜ਼ ਨਹੀਂ ਦੇਖੀ। ਇੱਕ ਜਿਹੜੀ ਇਹਦੇ ਮਗਰ ਗੱਡੀ ਸੀ ਨਾ, ਉਹ ਮੁਲਾਜ਼ਮਾਂ ਨੂੰ ਦੱਸ ਰਿਹਾ ਸੀ ਵੀ ਇਹ ਨੀਂਦ 'ਚ ਹੋਇਆ ਕੰਮ, ਕਿਉਂਕਿ ਉਹਨਾਂ ਦੀ ਵੀ ਗੱਡੀ ਮਗਰ ਸੀ। ਉਹ ਵੀ ਬੰਦੇ ਇੱਥੋਂ ਚਲੇ ਗਏ। 100 ਬੰਦੇ ਮਹਾਰਾਜ ਦੋ, ਇਹ ਚਾਰ ਸੀ, ਚਾਰ ਚੋਂ ਦੋ ਪੂਰੇ ਹੋ ਗਏ ਨੇ ਜੀ ਤੇ ਦੋਵਾਂ ਦੀਆਂ ਲੱਤਾਂ ਲੁੱਤਾਂ ਤੇ ਸੱਟਾਂ ਨੇ।
ਕਿੰਨੇ ਬੰਦੇ ਸੀ ਦੇਖਿਓ ਤੁਸੀਂ?
ਬਈ ਸੱਟਾਂ ਵੱਜਣ ਕਰਕੇ ਉਹਨਾਂ ਨੂੰ ਐਂਬੂਲੈਂਸ ਵੀ ਬੁਲਾ ਕੇ ਜੋ ਸਾਤੋਂ ਮਦਦ ਹੋਈ ਐਂਬੂਲੈਂਸ ਬੁਲਾਈ, ਉਹਨਾਂ ਨੂੰ ਭੇਜਿਆ ਮਹਾਰਾਜ। 100 ਨੰਬਰ ਤੇ ਫੋਨ ਵੀ ਕੀਤਾ ਹੋਇਆ। ਮੈਂ ਇਹ ਵੀ ਕਹਿਤਾ ਵੀ ਮੈਂ ਬਾਹਰ ਦਾ ਬੰਦਾ ਮਹਾਰਾਜ, ਕੱਲ੍ਹ ਨੂੰ ਮੈਨੂੰ ਨਾ ਕੋਈ ਕਿਉਂ।
ਇਹ ਹਾਦਸਾ ਮਵੀ ਤੋਂ ਅਗਲੇ ਪਾਸੇ ਸ਼ਾਹਪੁਰ ਟਿੱਲਾ ਹੈ। ਸ਼ਾਹਪੁਰ ਟਿੱਲੇ ਦੇ ਨਾਲ ਹੀ ਹਾਦਸਾ ਹੋਇਆ। ਸਾਨੂੰ ਕਰੀਬ 4 ਕੁ ਵਜੇ ਦੇ ਨੀਅਰ ਅਬਾਊਟ ਇਤਲਾਹ ਮਿਲੀ ਸੀਗੀ। ਅਸੀਂ ਸਮੇਤ ਪਾਰਟੀ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ ਤੇ ਸਾਨੂੰ ਪਤਾ ਲੱਗਾ, ਜਾ ਕੇ ਦੇਖਿਆ ਵੀ ਇਹ ਹਾਦਸਾ ਗੱਡੀ ਸੀਗੀ, ਗੱਡੀ ਜਿਹੜੀ ਹੈ PB 11 CX 7724, ਮਾਰਕਾ ਮਹਿੰਦਰਾ 300 ਗੱਡੀ ਹੈ। ਇਹ ਜਾ ਕੇ ਦਰਖਤ ਨਾਲ ਜਾ ਕੇ ਟਕਰਾ ਗਈ।
ਟਕਰਾਉਣ ਨਾਲ ਦੋ ਤਾਂ ਮੌਕੇ ਤੇ ਡੈਥ ਹੋ ਗਈਆਂ ਤੇ ਦੋ ਜ਼ਖਮੀ ਸੀਗੇ।
ਕਿੱਥੇ ਰਹਿਣ ਵਾਲੇ ਬੰਦੇ ਜਿਹੜੇ ਕਾਰ ਸਵਾਰ?
ਇਹ ਰਹਿਣ ਵਾਲੇ ਜਿਹੜਾ ਜਿਹਦੀ ਡੈਥ ਹੋਈ ਆ, ਚਲਾ ਰਿਹਾ ਸੀ, ਡਰਾਈਵਿੰਗ ਕਰ ਰਿਹਾ ਸੀ, ਉਹ ਮੋਗੇ ਦਾ ਰਹਿਣ ਵਾਲਾ ਹੈ। ਤੇ ਨੈਕਸਟ ਜਿਹੜੀ ਲੇਡੀਜ਼ ਦੀ ਇੱਕ ਡੈਥ ਹੋਈ ਆ, ਉਹ ਨਾਭੇ ਦੀ ਰਹਿਣ ਵਾਲੀ ਹੈ। ਜਿਹੜੇ ਇੰਜਰਡ ਨੇ ਉਹ ਇੱਕ ਨਾਭੇ ਦੀ ਹੈ ਤੇ ਇੱਕ ਪਟਿਆਲੇ ਦੇ ਨੇ।
ਅਬ ਫਰਦਰ ਕਾਰਵਾਈ, ਬੋਡੀਆਂ ਕਿੱਥੇ ਰਖਾਈਆਂ?
ਫਰਦਰ ਫਿਲਹਾਲ ਡੈੱਡ ਬੋਡੀਆਂ ਸਮਾਣਾ ਸਿਵਲ ਹਸਪੀਟਲ ਰਖਾਤੀਆਂ ਤੇ ਦੂਜੇ ਜਿਹੜੇ ਇੰਜਰਡ ਨੇ ਉਹ ਡਾਕਟਰ ਸਾਹਿਬ ਨੇ ਰਜਿੰਦਰਾ ਹਸਪੀਟਲ ਲਈ ਰੈਫਰ ਕਰਤੇ। ਹੁਣ ਇਹਨਾਂ ਦੇ ਵਾਰਸ ਆ ਰਹੇ ਨੇ, ਵਾਰਸਾਂ ਦੇ ਬਿਆਨ ਤੇ ਜੋ ਲੋੜੀਂਦੀ ਕਾਰਵਾਈ ਅਮਲ ਵਿੱਚ ਕੀਤੀ ਜਾਊਗੀ।
ਤੁਹਾਡਾ?
ਮੇਰਾ ਨਾਮ EMT Davinder Singh ਹੈ ਜੀ।
ਹਾਂ, EMT Davinder ਜੀ, ਕਿੱਥੇ ਹਾਦਸਾ ਹੋਇਆ?
ਇਹ ਸਰ ਆਪਣੇ ਪ੍ਰੇਮ ਸਿੰਘ ਵਾਲੇ ਮੋੜ ਤੇ ਜਦੋਂ ਆਪਾਂ ਲੰਘਦੇ ਉੱਥੇ ਹੀ ਹੋਇਆ ਸੀਗਾ ਜੀ ਐਕਸੀਡੈਂਟ।
ਅੱਗੇ ਜਾ ਕੇ ਕਾਰ ਹੈ?
ਹਾਂਜੀ, ਹਾਂਜੀ ਸਰ, ਕਾਰ ਦਾ ਹੋਇਆ ਐਕਸੀਡੈਂਟ ਸਰ।
ਕਾਰ ਦਾ ਕਿਸ ਕਿਸ ਚੀਜ਼ ਦਾ,
ਸਾਨੂੰ ਜਿਵੇਂ ਹੀ 108 ਦੇ ਕੰਟਰੋਲ ਰੂਮ ਤੋਂ ਕਾਲ ਪਈ, ਇਹ ਸਰ ਇਹ ਚੀਜ਼ ਕਲੀਅਰ ਨਹੀਂ ਗੀ।
ਕਿਸ ਚੀਜ਼ ਨਾਲ ਹੋਇਆ ਹੈ?
ਜਦੋਂ ਹੀ ਸਾਨੂੰ, ਹਾਂਜੀ ਸਰ, ਕਾਲ ਪਈ 108 ਤੋਂ, ਅਸੀਂ ਨਾਲ ਦੀ ਨਾਲ ਆਏ ਸੀ।
ਉੱਥੇ ਗਏ?
ਅਸੀਂ ਮੌਕੇ 'ਤੇ ਦੇਖਿਆ।
ਕਿੰਨੇ ਜ਼ਖਮੀ ਲੈ ਗਏ ਤੁਸੀਂ?
ਅਸੀਂ ਸਰ ਦੋ ਲੈ ਕੇ ਆਏ ਹਾਂ, ਬਾਕੀ ਜਿਹੜੇ ਦੋ ਸੀ ਉੱਥੇ ਔਨ the spot dead ਸੀਗੇ ਜੀ। ਅਸੀਂ ਉਹਨਾਂ ਨੂੰ ਚੈੱਕ ਕੀਤਾ ਸੀਗਾ, ਬਟ ਉਹਨਾਂ ਦੀ ਰੈਸਪੀਰੇਸ਼ਨ ਵਾਈਟਲ ਸਾਈਨ ਮਿਸ ਸੀਗੇ। ਇਸੇ ਕਰਕੇ ਅਸੀਂ 112 ਤੇ ਕਾਲ ਕਰਕੇ ਉਹਨਾਂ ਨੂੰ ਹੈਂਡਓਵਰ ਕਰਾਤਾ ਸੀਗਾ ਤੇ ਜਿਹੜੇ ਬਾਕੀ ਪੇਸ਼ੈਂਟ ਸੀ ਅਸੀਂ ਉਹਨਾਂ ਨੂੰ ਨਾਲ ਕਵਰ ਕਰਕੇ ਲਿਆ।
ਓਕੇ।
ਮੇਰਾ ਨਾਮ ਬੀਆ ਰਾਮ ਹੈ ਜੀ, ਪਿੰਡ ਮੇਰਾ ਹਰਨੇਟੂ ਹੈ ਮਹਾਰਾਜ।
ਕਿੱਥੇ ਦੇ ਰਹਿਣ ਵਾਲੇ ਹੋ? ਹਾਂ, ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਇਸ ਟਾਈਮ ਸਮਾਣੇ ਤੋਂ ਜਾ ਰਿਹਾ ਸੀ ਜੀ ਨਾਗਰੀ ਪਿੰਡ ਨੂੰ। ਇਹ ਰਾਹ 'ਚ ਇੱਥੇ ਐਕਸੀਡੈਂਟ ਹੋਇਆ ਪਿਆ ਸੀ ਜੀ।
ਹਾਂ,
ਇੱਥੇ ਪਬਲਿਕ ਬਹੁਤ ਇਕੱਠੀ ਹੋਈ ਸੀ, ਜਾਮ ਵੀ ਲੱਗਾ ਰਿਹਾ ਜੀ।
ਇਹ ਤੁਸੀਂ ਦੇਖਿਆ ਹੋਵੇ ਕਾਸ਼ੀ ਕੋਈ ਕਿਸ ਚੀਜ਼ ਨਾਲ ਲੱਗੀ ਹੈ ਗੱਡੀ?
ਨਾ ਮਹਾਰਾਜ, ਇਹ ਮੈਂ ਚੀਜ਼ ਨਹੀਂ ਦੇਖੀ। ਇੱਕ ਜਿਹੜੀ ਇਹਦੇ ਮਗਰ ਗੱਡੀ ਸੀ ਨਾ, ਉਹ ਮੁਲਾਜ਼ਮਾਂ ਨੂੰ ਦੱਸ ਰਿਹਾ ਸੀ ਵੀ ਇਹ ਨੀਂਦ 'ਚ ਹੋਇਆ ਕੰਮ, ਕਿਉਂਕਿ ਉਹਨਾਂ ਦੀ ਵੀ ਗੱਡੀ ਮਗਰ ਸੀ। ਉਹ ਵੀ ਬੰਦੇ ਇੱਥੋਂ ਚਲੇ ਗਏ। 100 ਬੰਦੇ ਮਹਾਰਾਜ ਦੋ, ਇਹ ਚਾਰ ਸੀ, ਚਾਰ ਚੋਂ ਦੋ ਪੂਰੇ ਹੋ ਗਏ ਨੇ ਜੀ ਤੇ ਦੋਵਾਂ ਦੀਆਂ ਲੱਤਾਂ ਲੁੱਤਾਂ ਤੇ ਸੱਟਾਂ ਨੇ।
ਕਿੰਨੇ ਬੰਦੇ ਸੀ ਦੇਖਿਓ ਤੁਸੀਂ?
ਬਈ ਸੱਟਾਂ ਵੱਜਣ ਕਰਕੇ ਉਹਨਾਂ ਨੂੰ ਐਂਬੂਲੈਂਸ ਵੀ ਬੁਲਾ ਕੇ ਜੋ ਸਾਤੋਂ ਮਦਦ ਹੋਈ ਐਂਬੂਲੈਂਸ ਬੁਲਾਈ, ਉਹਨਾਂ ਨੂੰ ਭੇਜਿਆ ਮਹਾਰਾਜ।
ਠੀਕ ਹੈ।
100 ਨੰਬਰ ਤੇ ਫੋਨ ਵੀ ਕੀਤਾ ਹੋਇਆ। ਮੈਂ ਇਹ ਵੀ ਕਹਿਤਾ ਵੀ ਮੈਂ ਬਾਹਰ ਦਾ ਬੰਦਾ ਮਹਾਰਾਜ, ਕੱਲ੍ਹ ਨੂੰ ਮੈਨੂੰ ਨਾ ਕੋਈ ਕਿਉਂ।
ਇਹ ਹਾਦਸਾ ਮਵੀ ਤੋਂ ਅਗਲੇ ਪਾਸੇ ਸ਼ਾਹਪੁਰ ਟਿੱਲਾ ਹੈ। ਸ਼ਾਹਪੁਰ ਟਿੱਲੇ ਦੇ ਨਾਲ ਹੀ ਹਾਦਸਾ ਹੋਇਆ। ਸਾਨੂੰ ਕਰੀਬ 4 ਕੁ ਵਜੇ ਦੇ ਨੀਅਰ ਅਬਾਊਟ ਇਤਲਾਹ ਮਿਲੀ ਸੀਗੀ। ਅਸੀਂ ਸਮੇਤ ਪਾਰਟੀ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ ਤੇ ਸਾਨੂੰ ਪਤਾ ਲੱਗਾ, ਜਾ ਕੇ ਦੇਖਿਆ ਵੀ ਇਹ ਹਾਦਸਾ ਗੱਡੀ ਸੀਗੀ, ਗੱਡੀ ਜਿਹੜੀ ਹੈ PB 11 CX 7724, ਮਾਰਕਾ ਮਹਿੰਦਰਾ 300 ਗੱਡੀ ਹੈ। ਇਹ ਜਾ ਕੇ ਦਰਖਤ ਨਾਲ ਜਾ ਕੇ ਟਕਰਾ ਗਈ। ਟਕਰਾਉਣ ਨਾਲ ਦੋ ਤਾਂ ਮੌਕੇ ਤੇ ਡੈਥ ਹੋ ਗਈਆਂ ਤੇ ਦੋ ਜ਼ਖਮੀ ਸੀਗੇ।
ਕਿੱਥੇ ਰਹਿਣ ਵਾਲੇ ਬੰਦੇ ਜਿਹੜੇ ਕਾਰ ਸਵਾਰ?
ਇਹ ਰਹਿਣ ਵਾਲੇ ਜਿਹੜਾ ਜਿਹਦੀ ਡੈਥ ਹੋਈ ਆ, ਚਲਾ ਰਿਹਾ ਸੀ, ਡਰਾਈਵਿੰਗ ਕਰ ਰਿਹਾ ਸੀ, ਉਹ ਮੋਗੇ ਦਾ ਰਹਿਣ ਵਾਲਾ ਹੈ। ਤੇ ਨੈਕਸਟ ਜਿਹੜੀ ਲੇਡੀਜ਼ ਦੀ ਇੱਕ ਡੈਥ ਹੋਈ ਆ, ਉਹ ਨਾਭੇ ਦੀ ਰਹਿਣ ਵਾਲੀ ਹੈ। ਜਿਹੜੇ ਇੰਜਰਡ ਨੇ ਉਹ ਇੱਕ ਨਾਭੇ ਦੀ ਹੈ ਤੇ ਇੱਕ ਪਟਿਆਲੇ ਦੇ ਨੇ।
ਅਬ ਫਰਦਰ ਕਾਰਵਾਈ, ਬੋਡੀਆਂ ਕਿੱਥੇ ਰਖਾਈਆਂ?
ਫਰਦਰ ਫਿਲਹਾਲ ਡੈੱਡ ਬੋਡੀਆਂ ਸਮਾਣਾ ਸਿਵਲ ਹਸਪੀਟਲ ਰਖਾਤੀਆਂ ਤੇ ਦੂਜੇ ਜਿਹੜੇ ਇੰਜਰਡ ਨੇ ਉਹ ਡਾਕਟਰ ਸਾਹਿਬ ਨੇ ਰਜਿੰਦਰਾ ਹਸਪੀਟਲ ਲਈ ਰੈਫਰ ਕਰਤੇ। ਹੁਣ ਇਹਨਾਂ ਦੇ ਵਾਰਸ ਆ ਰਹੇ ਨੇ, ਵਾਰਸਾਂ ਦੇ ਬਿਆਨ ਤੇ ਜੋ ਲੋੜੀਂਦੀ ਕਾਰਵਾਈ ਅਮਲ ਵਿੱਚ ਕੀਤੀ ਜਾਊਗੀ।
ਤੁਹਾਡਾ?
ਮੇਰਾ ਨਾਮ EMT Davinder Singh ਹੈ ਜੀ।
ਹਾਂ, EMT Davinder ਜੀ, ਕਿੱਥੇ ਹਾਦਸਾ ਹੋਇਆ?
ਇਹ ਸਰ ਆਪਣੇ ਪ੍ਰੇਮ ਸਿੰਘ ਵਾਲੇ ਮੋੜ ਤੇ ਜਦੋਂ ਆਪਾਂ ਲੰਘਦੇ ਉੱਥੇ ਹੀ ਹੋਇਆ ਸੀਗਾ ਜੀ ਐਕਸੀਡੈਂਟ।
ਅੱਗੇ ਜਾ ਕੇ ਕਾਰ ਹੈ?
ਹਾਂਜੀ, ਹਾਂਜੀ ਸਰ।
ਕਾਰ ਦਾ ਕਿਸ ਕਿਸ ਚੀਜ਼ ਦਾ?
ਕਾਰ ਦਾ ਹੋਇਆ ਐਕਸੀਡੈਂਟ ਸਰ। ਸਾਨੂੰ ਜਿਵੇਂ ਹੀ 108 ਦੇ ਕੰਟਰੋਲ ਰੂਮ ਤੋਂ ਕਾਲ ਪਈ।
ਕਿਸ ਚੀਜ਼ ਨਾਲ ਹੋਇਆ ਹੈ?
ਇਹ ਸਰ ਇਹ ਚੀਜ਼ ਕਲੀਅਰ ਨਹੀਂ ਗੀ। ਜਦੋਂ ਹੀ ਸਾਨੂੰ, ਹਾਂਜੀ ਸਰ, ਕਾਲ ਪਈ 108 ਤੋਂ, ਅਸੀਂ ਨਾਲ ਦੀ ਨਾਲ ਆਏ ਸੀ।
ਉੱਥੇ ਗਏ?
ਅਸੀਂ ਮੌਕੇ ਤੇ ਦੇਖਿਆ।
ਕਿੰਨੇ ਜ਼ਖਮੀ ਲੈ ਗਏ ਤੁਸੀਂ?
ਅਸੀਂ ਸਰ ਦੋ ਲੈ ਕੇ ਆਏ ਹਾਂ, ਬਾਕੀ ਜਿਹੜੇ ਦੋ ਸੀ ਉੱਥੇ ਔਨ the spot dead ਸੀਗੇ ਜੀ। ਅਸੀਂ ਉਹਨਾਂ ਨੂੰ ਚੈੱਕ ਕੀਤਾ ਸੀਗਾ, ਬਟ ਉਹਨਾਂ ਦੀ ਰੈਸਪੀਰੇਸ਼ਨ ਵਾਈਟਲ ਸਾਈਨ ਮਿਸ ਸੀਗੇ। ਇਸੇ ਕਰਕੇ ਅਸੀਂ 112 ਤੇ ਕਾਲ ਕਰਕੇ ਉਹਨਾਂ ਨੂੰ ਹੈਂਡਓਵਰ ਕਰਾਤਾ ਸੀਗਾ ਤੇ ਜਿਹੜੇ ਬਾਕੀ ਪੇਸ਼ੈਂਟ ਸੀ ਅਸੀਂ ਉਹਨਾਂ ਨੂੰ ਨਾਲ ਕਵਰ ਕਰਕੇ ਲਿਆ।
ਮੇਰਾ ਨਾਮ ਬੀਆ ਰਾਮ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਮੇਰਾ ਹਰਨੇਟੂ ਹੈ ਮਹਾਰਾਜ।
ਹਾਂ, ਕਿੱਥੇ ਜਾ ਰਹੇ ਸੀ ਤੁਸੀਂ
ਮੈਂ ਇਸ ਟਾਈਮ ਸਮਾਣੇ ਤੋਂ ਜਾ ਰਿਹਾ ਸੀ ਜੀ ਨਾਗਰੀ ਪਿੰਡ ਨੂੰ। ਇਹ ਰਾਹ 'ਚ ਇੱਥੇ ਐਕਸੀਡੈਂਟ ਹੋਇਆ ਪਿਆ ਸੀ ਜੀ। ਇੱਥੇ ਪਬਲਿਕ ਬਹੁਤ ਇਕੱਠੀ ਹੋਈ ਸੀ, ਜਾਮ ਵੀ ਲੱਗਾ ਰਿਹਾ ਜੀ।
ਇਹ ਤੁਹਾਨੂੰ ਦੇਖਿਆ ਹੋਵੇ ਕਾਸ਼ੀ ਕੋਈ ਕਿਸ ਚੀਜ਼ ਨਾਲ ਲੱਗੀ ਹੈ ਗੱਡੀ?
ਨਾ ਮਹਾਰਾਜ।
Dainik Savera ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਬੇਹੱਦ ਜ਼ਿਆਦਾ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਾਣਾ ਵਾਪਰ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਇੱਕ ਬੇਕਾਬੂ ਹੋ ਕੇ ਗੱਡੀ ਜਿਹੜੀ ਆ ਦਰਖਤ ਦੇ ਵਿੱਚ ਜਾ ਕੇ ਵੱਜੀ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਗੱਡੀ ਦੇ ਪਰਖੱਚੇ ਉੜ ਗਏ ਨੇ। ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਹਾਦਸਾ ਕਿੰਨਾ ਭਿਆਨਕ ਸੀਗਾ। ਤਾਂ ਦੱਸ ਦਈਏ ਕਿ ਇੱਕ ਭਿਆਨਕ ਹਾਦਸਾ ਵਾਪਰਿਆ ਹੈ, ਜਿੱਥੇ ਬੇਕਾਬੂ ਹੋ ਕੇ ਇੱਕ ਗੱਡੀ ਸਿੱਧੀ ਜਾ ਕੇ ਦਰਖਤ ਦੇ ਵਿੱਚ ਜਾ ਕੇ ਟਕਰਾਈ ਹੈ। ਤਾਂ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਭਿਆਨਕ ਸੀ। ਇਸ ਗੱਡੀ ਦੇ ਵਿੱਚ 4 ਲੋਕ ਸਵਾਰ ਸੀਗੇ, ਜਿਨ੍ਹਾਂ ਵਿੱਚੋਂ 2 ਲੋਕਾਂ ਦੀ ਦਰਦਨਾਕ ਮੌਤ ਹੋ ਗਈ ਹੈ। ਤਾਂ ਬੇਹੱਦ ਹੀ ਜ਼ਿਆਦਾ ਇਹ ਮੰਦਭਾਗੀ ਖਬਰ ਹੈ, ਜਿੱਥੇ ਇੱਕ ਬੇਹੱਦ ਹੀ ਜ਼ਿਆਦਾ ਦਰਦਨਾਕ ਅਤੇ ਭਿਆਨਕ ਹਾਦਸਾ ਵਾਪਰ ਜਾਂਦਾ ਹੈ, ਜਦੋਂ ਅਚਾਨਕ ਹੀ ਇਹ ਗੱਡੀ ਬੇਕਾਬੂ ਹੋ ਕੇ ਸਿੱਧੀ ਜਾ ਕੇ ਦਰਖਤ ਦੇ ਵਿੱਚ ਜਾ ਕੇ ਟਕਰਾਂਦੀ ਹੈ ਤੇ ਵਿੱਚ ਬੈਠੇ ਲੋਕਾਂ ਦੇ ਨਾਲ ਕੀ ਕੁਝ ਵਾਪਰਿਆ ਹੋਵੇਗਾ, ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਦੱਸਦੀ ਹੈ ਕਿ ਸਮਾਣਾ ਪਾਤੜਾਂ ਸੜਕ ਤੇ ਪਿੰਡ ਸ਼ਾਹਪੁਰ ਦੇ ਨੇੜੇ ਇਹ ਭਿਆਨਕ ਹਾਦਸਾ ਵਾਪਰਦਾ ਹੈ, ਜਦੋਂ ਅਚਾਨਕ ਹੀ ਇਹ ਗੱਡੀ ਬੇਕਾਬੂ ਹੋ ਕੇ ਦਰਖਤ ਦੇ ਨਾਲ ਟਕਰਾ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਇੱਕ ਔਰਤ ਸਮੇਤ 2 ਜਣਿਆਂ ਦੀ ਮੌਤ ਹੋ ਗਈ ਹੈ, ਜਦਕਿ 2 ਹੋਰ ਲੋਕ ਗੰਭੀਰ ਰੂਪ ਦੇ ਵਿੱਚ ਫੱਟੜ ਹੋਏ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਫੋਨ ਲਾਈਨ ਤੇ ਮੌਕੇ ਤੋਂ ਸਾਡੇ ਸਹਿਯੋਗੀ ਪਰਸ਼ੋਤਮ ਸਾਡੇ ਨਾਲ ਜੁੜੇ ਹੋਏ ਨੇ। ਪਰਸ਼ੋਤਮ, ਕੀ ਕੁਝ ਜਾਣਕਾਰੀ ਹੈ, ਕਿਵੇਂ ਇਹ ਹਾਦਸਾ ਵਾਪਰਿਆ ਹੈ?
ਮਾਨਸ ਜੀ, ਇਹ ਪਰਿਵਾਰ ਟੋਹਾਣਾ ਹਰਿਆਣਾ ਦੇ ਵਿੱਚ, ਜਿੱਥੇ ਫਤਿਹਾਬਾਦ ਦੇ ਵਿੱਚ ਕੋਈ ਭੋਗ ਦਾ ਰਿਸ਼ਤੇਦਾਰੀ, ਉੱਥੋਂ ਵਾਪਸ ਆ ਰਹੇ ਸੀ ਔਰ ਵਾਪਸ ਆਉਂਦੇ ਸਮੇਂ ਪਿੰਡ ਸਾਹਪੁਰ ਦੇ ਨੇੜੇ, ਜਿਹੜਾ ਪਾਤੜਾਂ ਸਮਾਨ ਰੋਡ ਦੇ ਉੱਤੇ ਹੀ ਇੱਕ ਸਾਹਪੁਰ ਪਿੰਡ ਹੈ, ਜਿੱਥੇ ਇਹ ਸੜਕ ਇੱਕ ਘੁਮਾਵਦਾਰ ਹੈ, ਜੇ ਪਕੂਣੀ ਮੋੜ ਜਿਹਨੂੰ ਕਹਿੰਦੇ ਆ, ਉੱਥੇ ਆ ਕੇ ਪਤਾ ਨਹੀਂ ਇਸ ਨੂੰ ਨੀਂਦ ਆਈ, ਕੀ ਕਾਰਨ ਬਣਿਆ, ਗੱਡੀ ਘੁੰਮ ਕੇ ਦੂਜੇ ਸਾਈਡ ਚਲੀ ਗਈ, ਰੋਂਗ ਸਾਈਡ, ਔਰ ਜਾ ਕੇ ਕਿਸੇ ਦਰਖਤ ਨਾਲ ਟਕਰਾਈ, ਜਿਹਦੇ ਵਿੱਚ ਮੌਕੇ ਤੇ ਹੀ ਇੱਕ ਜਿਹੜਾ ਖੁਦ ਚਲਾ ਰਿਹਾ ਸੀ ਅਭਿਸ਼ੇਕ ਗੋਇਲ, ਜਿਹੜੇ ਕਿ ਦੱਸਿਆ ਗਿਆ ਮੋਗੇ ਦੇ ਰਹਿਣ ਵਾਲਾ ਹੈ ਔਰ ਉਹਦੀ ਮਾਮੀ ਸੀ, ਤੇ ਉਸ ਦੇ ਮੌਕੇ ਤੇ ਹੀ ਮੌਤ ਹੋ ਗਈ ਸੀ।
ਜੀ। ਜੀ।
ਉਸ ਦੇ ਬਾਅਦ ਤੁਰੰਤ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਵੀ ਪਹੁੰਚਦੇ ਹੈ। ਮਵੀ ਕਲਾਂ ਸਦਰ ਪੁਲਿਸ ਚੌਂਕੀ ਦੇ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਜਾਮ ਵੀ ਖੁਲਵਾਇਆ, ਲੇਕਿਨ ਦੋ ਵਿਅਕਤੀ, ਜਿਹੜੀ ਦੋ ਔਰਤਾਂ ਜ਼ਖਮੀ ਹੋਈਆਂ, ਉਹਨਾਂ ਨੂੰ ਸਮਾਣਾ ਇਲਾਜ ਕਰਾਇਆ, ਉਸਕੇ ਬਾਅਦ ਰੈਫਰ ਪਟਿਆਲਾ ਕਰ ਦਿੱਤਾ ਗਿਆ।
ਜੀ, ਫਿਲਹਾਲ ਰੀਜ਼ਨ ਸਾਹਮਣੇ ਨਹੀਂ ਆ ਪਾਇਆ ਹੈ ਕਿ ਹਾਦਸਾ ਕਿਵੇਂ ਵਾਪਰਿਆ ਹੈ?
ਅਨਾਮਤ ਜੀ, ਇਸਕਾ ਅਜੇ ਕੁਛ ਨਹੀਂ ਪਤਾ ਲੱਗ ਰਿਹਾ, ਕਿਉਂਕਿ ਉੱਥੇ ਨਾ ਕੋਈ ਟਰੱਕ ਹੈ, ਨਾ ਕੋਈ ਹੋਰ ਗੱਡੀ ਹੈ, ਵੀ ਕਿਸ ਤਰ੍ਹਾਂ ਕਿਸ ਕਾਰਨ ਕੇ ਸੰਤੁਲਨ ਵਿਗੜਿਆ, ਨੀਂਦ ਆਈ, ਕੀ ਕਾਰਨ ਹੈ, ਇਹ ਹੁਣ ਸਾਰਾ ਪੁਲਿਸ ਜਾਂਚ ਦਾ ਵਿਸ਼ਾ ਹੈ।
ਜੀ
ਅੱਜ ਪਰਿਵਾਰ ਦੇ ਬਿਆਨ ਦਰਜ ਕਰਕੇ ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ।
ਬਿਲਕੁਲ, ਤਮਾਮ ਜਾਣਕਾਰੀ ਲਈ ਧੰਨਵਾਦ। ਤਾਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇੱਕ ਭਿਆਨਕ ਸੜਕ ਹਾਦਸਾ ਵਾਪਰਦਾ ਹੈ, ਜਦੋਂ ਬੇਕਾਬੂ ਹੋ ਕੇ ਇੱਕ ਗੱਡੀ ਸਿੱਧੀ ਦਰੱਖਤ ਦੇ ਨਾਲ ਜਾ ਕੇ ਟਕਰਾਉਂਦੀ ਹੈ। ਆਖਰਕਾਰ ਹਾਦਸਾ ਵਾਪਰਿਆ ਕਿਵੇਂ ਹੈ, ਡਰਾਈਵਰ ਨੂੰ ਨੀਂਦ ਆ ਗਈ ਹੈ, ਕਿਵੇਂ ਇਹ ਹਾਦਸਾ ਵਾਪਰਿਆ ਹੈ, ਇਹ ਜਾਂਚ ਦਾ ਵਿਸ਼ਾ ਹੈ। ਫਿਲਹਾਲ ਪਰਿਵਾਰ ਤੋਂ ਜਿਹੜੇ ਆ ਬਿਆਨ ਦਰਜ ਕਰਵਾਏ ਜਾਣਗੇ ਪੁਲਿਸ ਦੇ ਵੱਲੋਂ, ਫਿਰ ਇਸ ਮਾਮਲੇ ਦੀ ਜਿਹੜੀ ਆ ਜਾਂਚ ਕੀਤੀ ਜਾਏਗੀ। ਤਾਂ ਬੇਹੱਦ ਜ਼ਿਆਦਾ ਮੰਦਭਾਗੀ ਇਹ ਖਬਰ ਹੈ, ਕਿਉਂਕਿ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਸਮੇਤ ਇੱਕ ਹੋਰ ਔਰਤ ਦੀ ਜਿਹੜੀ ਆ ਜਾਨ ਚਲੀ ਗਈ ਹੈ। ਦੋ ਔਰਤਾਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਜਿਹੜੀ ਹੈ, ਮੁੱਢਲਾ ਇਲਾਜ ਉਹਨਾਂ ਦਾ ਕਰਕੇ ਉਹਨਾਂ ਨੂੰ ਪਟਿਆਲਾ ਜਿਹੜਾ ਰੈਫਰ ਕਰ ਦਿੱਤਾ ਗਿਆ ਹੈ। ਤਾਂ ਤਸਵੀਰਾਂ ਨੇ, ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੱਡੀ ਦੇ ਪਰਖੱਚੇ ਉੜ ਗਏ ਨੇ, ਏਅਰ ਬੈਗਸ ਤੱਕ ਗੱਡੀ ਦੇ ਖੁੱਲ ਗਏ ਨੇ। ਕਿੰਨਾ ਭਿਆਨਕ ਹਾਦਸਾ ਸੀ, ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਸਮਾਣਾ ਪਾਤੜਾਂ ਸੜਕ ਤੇ ਪਿੰਡ ਸ਼ਾਹਪੁਰ ਦੇ ਨੇੜੇ ਇਹ ਹਾਦਸਾ ਵਾਪਰਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਪੂਰੇ ਹਾਦਸੇ ਨੂੰ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਕਿ ਆਖਿਰਕਾਰ ਇਹ ਹਾਦਸਾ ਕਿਵੇਂ ਵਾਪਰਿਆ ਹੈ।
ਮੇਰਾ ਨਾਮ ਬੀਆ ਰਾਮ ਹੈ ਜੀ, ਪਿੰਡ ਮੇਰਾ ਹਰਨੇਟੂ ਹੈ ਮਹਾਰਾਜ।
ਕਿੱਥੇ ਦੇ ਰਹਿਣ ਵਾਲੇ ਹੋ? ਹਾਂ, ਕਿੱਥੇ ਜਾ ਰਹੇ ਸੀ ਤੁਸੀਂ
ਮੈਂ ਇਸ ਟਾਈਮ ਸਮਾਣੇ ਤੋਂ ਜਾ ਰਿਹਾ ਸੀ ਜੀ ਨਾਗਰੀ ਪਿੰਡ ਨੂੰ।
ਹੂੰ
ਇਹ ਰਾਹ 'ਚ ਇੱਥੇ ਐਕਸੀਡੈਂਟ ਹੋਇਆ ਪਿਆ ਸੀ ਜੀ।
ਹਾਂ,
ਇੱਥੇ ਪਬਲਿਕ ਬਹੁਤ ਇਕੱਠੀ ਹੋਈ ਸੀ, ਜਾਮ ਵੀ ਲੱਗਾ ਰਿਹਾ ਜੀ।
ਇਹ ਤੁਹਾਨੂੰ ਦੇਖਿਆ ਹੋਵੇ ਕਾਸ਼ੀ ਕੋਈ ਕਿਸ ਚੀਜ਼ ਨਾਲ ਲੱਗੀ ਹੈ ਗੱਡੀ?
ਨਾ ਮਹਾਰਾਜ, ਇਹ ਮੈਂ ਚੀਜ਼ ਨਹੀਂ ਦੇਖੀ। ਇੱਕ ਜਿਹੜੀ ਇਹਦੇ ਮਗਰ ਗੱਡੀ ਸੀ ਨਾ, ਉਹ ਮੁਲਾਜ਼ਮਾਂ ਨੂੰ ਦੱਸ ਰਿਹਾ ਸੀ ਵੀ ਇਹ ਨੀਂਦ 'ਚ ਹੋਇਆ ਕੰਮ, ਕਿਉਂਕਿ ਉਹਨਾਂ ਦੀ ਵੀ ਗੱਡੀ ਮਗਰ ਸੀ। ਉਹ ਵੀ ਬੰਦੇ ਇੱਥੋਂ ਚਲੇ ਗਏ। 100 ਬੰਦੇ ਮਹਾਰਾਜ ਦੋ, ਇਹ ਚਾਰ ਸੀ, ਚਾਰ ਚੋਂ ਦੋ ਪੂਰੇ ਹੋ ਗਏ ਨੇ ਜੀ ਤੇ ਦੋਵਾਂ ਦੀਆਂ ਲੱਤਾਂ ਲੁੱਤਾਂ ਤੇ ਸੱਟਾਂ ਨੇ।
ਕਿੰਨੇ ਬੰਦੇ ਸੀ ਦੇਖਿਓ ਤੁਸੀਂ?
ਬਈ ਸੱਟਾਂ ਵੱਜਣ ਕਰਕੇ ਉਹਨਾਂ ਨੂੰ ਐਂਬੂਲੈਂਸ ਵੀ ਬੁਲਾ ਕੇ ਜੋ ਸਾਤੋਂ ਮਦਦ ਹੋਈ ਐਂਬੂਲੈਂਸ ਬੁਲਾਈ, ਉਹਨਾਂ ਨੂੰ ਭੇਜਿਆ ਮਹਾਰਾਜ।
ਠੀਕ ਹੈ।
100 ਨੰਬਰ ਤੇ ਫੋਨ ਵੀ ਕੀਤਾ ਹੋਇਆ। ਮੈਂ ਇਹ ਵੀ ਕਹਿਤਾ ਵੀ ਮੈਂ ਬਾਹਰ ਦਾ ਬੰਦਾ ਮਹਾਰਾਜ, ਕੱਲ੍ਹ ਨੂੰ ਮੈਨੂੰ ਨਾ ਕੋਈ ਕਿਉਂ।
ਇਹ ਹਾਦਸਾ ਮਵੀ ਤੋਂ ਅਗਲੇ ਪਾਸੇ ਸ਼ਾਹਪੁਰ ਟਿੱਲਾ ਹੈ। ਸ਼ਾਹਪੁਰ ਟਿੱਲੇ ਦੇ ਨਾਲ ਹੀ ਹਾਦਸਾ ਹੋਇਆ। ਸਾਨੂੰ ਕਰੀਬ 4 ਵਜੇ ਦੇ ਨੀਅਰ ਅਬਾਊਟ ਇਤਲਾਹ ਮਿਲੀ ਸੀਗੀ। ਅਸੀਂ ਸਮੇਤ ਪਾਰਟੀ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ ਤੇ ਸਾਨੂੰ ਪਤਾ ਲੱਗਾ, ਜਾ ਕੇ ਦੇਖਿਆ ਵੀ ਇਹ ਹਾਦਸਾ ਗੱਡੀ ਸੀਗੀ, ਗੱਡੀ ਜਿਹੜੀ ਹੈ PB 11 CX 7724, ਮਾਰਕਾ ਮਹਿੰਦਰਾ 300 ਗੱਡੀ ਹੈ। ਇਹ ਜਾ ਕੇ ਦਰਖਤ ਨਾਲ ਜਾ ਕੇ ਟਕਰਾ ਗਈ। ਟਕਰਾਉਣ ਨਾਲ ਦੋ ਤਾਂ ਮੌਕੇ ਤੇ ਡੈਥ ਹੋ ਗਈਆਂ ਤੇ ਦੋ ਜ਼ਖਮੀ ਸੀਗੇ।
ਕਿੱਥੇ ਰਹਿਣ ਵਾਲੇ ਬੰਦੇ ਜਿਹੜੇ ਕਾਰ
ਇਹ ਰਹਿਣ ਵਾਲੇ ਜਿਹੜਾ ਜਿਹਦੀ ਡੈਥ ਹੋਈ ਆ, ਚਲਾ ਰਿਹਾ ਸੀ, ਡਰਾਈਵਿੰਗ ਕਰ ਰਿਹਾ ਸੀ, ਉਹ ਮੋਗੇ ਦਾ ਰਹਿਣ ਵਾਲਾ ਹੈ। ਤੇ ਨੈਕਸਟ ਜਿਹੜੀ ਲੇਡੀਜ਼ ਦੀ ਇੱਕ ਡੈਥ ਹੋਈ ਆ, ਉਹ ਨਾਭੇ ਦੀ ਰਹਿਣ ਵਾਲੀ ਹੈ। ਜਿਹੜੇ ਇੰਜਰਡ ਨੇ ਉਹ ਇੱਕ ਨਾਭੇ ਦੀ ਹੈ ਤੇ ਇੱਕ ਪਟਿਆਲੇ ਦੇ ਨੇ।
ਫਰਦਰ ਕਾਰਵਾਈ, ਬੋਡੀਆਂ ਕਿੱਥੇ ਰਖਾਈਆਂ?
ਫਰਦਰ ਫਿਲਹਾਲ ਡੈੱਡ ਬੋਡੀਆਂ ਸਮਾਣਾ ਸਿਵਲ ਹਸਪੀਟਲ ਰਖਾਤੀਆਂ ਤੇ ਦੂਜੇ ਜਿਹੜੇ ਇੰਜਰਡ ਨੇ ਉਹ ਡਾਕਟਰ ਸਾਹਿਬ ਨੇ ਰਜਿੰਦਰਾ ਹਸਪੀਟਲ ਲਈ ਰੈਫਰ ਕਰਤੇ। ਹੁਣ ਇਹਨਾਂ ਦੇ ਵਾਰਸ ਆ ਰਹੇ ਨੇ, ਵਾਰਸਾਂ ਦੇ ਬਿਆਨ ਤੇ ਜੋ ਲੋੜੀਂਦੀ ਕਾਰਵਾਈ ਅਮਲ ਵਿੱਚ ਕੀਤੀ ਜਾਊਗੀ।
ਤੁਹਾਡਾ?
ਮੇਰਾ ਨਾਮ EMT Davinder Singh ਹੈ ਜੀ।
ਹਾਂ, EMT Davinder ਜੀ, ਕਿੱਥੇ ਹਾਦਸਾ ਹੋਇਆ?
ਇਹ ਸਰ ਆਪਣੇ ਪ੍ਰੇਮ ਸਿੰਘ ਵਾਲੇ ਮੋੜ ਤੇ ਜਦੋਂ ਆਪਾਂ ਲੰਘਦੇ ਉੱਥੇ ਹੀ ਹੋਇਆ ਸੀਗਾ ਜੀ ਐਕਸੀਡੈਂਟ।
ਅੱਗੇ ਜਾ ਕੇ ਕਾਰ ਹਾਦਸਾ ਹੈ?
ਹਾਂਜੀ, ਹਾਂਜੀ ਸਰ, ਕਾਰ ਦਾ ਹੋਇਆ ਐਕਸੀਡੈਂਟ ਸਰ।
ਕਾਰ ਦਾ ਕਿਸ ਕਿਸ ਚੀਜ਼ ਦਾ,
ਸਾਨੂੰ ਜਿਵੇਂ ਹੀ 108 ਦੇ ਕੰਟਰੋਲ ਰੂਮ ਤੋਂ ਕਾਲ ਪਈ, ਇਹ ਸਰ ਇਹ ਚੀਜ਼ ਕਲੀਅਰ ਨਹੀਂ ਗੀ।
ਕਿਸ ਚੀਜ਼ ਨਾਲ ਹੋਇਆ ਹੈ?
ਜਦੋਂ ਹੀ ਸਾਨੂੰ, ਹਾਂਜੀ ਸਰ, ਕਾਲ ਪਈ 108 ਤੋਂ, ਅਸੀਂ ਨਾਲ ਦੀ ਨਾਲ ਆਏ ਸੀ।
ਉੱਥੇ ਗਏ?
ਅਸੀਂ ਮੌਕੇ ਤੇ ਦੇਖਿਆ।
ਕਿੰਨੇ ਜ਼ਖਮੀ ਲੈ ਗਏ ਤੁਸੀਂ?
ਅਸੀਂ ਸਰ 2 ਲੈ ਕੇ ਆਏ ਹਾਂ, ਬਾਕੀ ਜਿਹੜੇ 2 ਸੀ ਉੱਥੇ ਔਨ the spot dead ਸੀਗੇ ਜੀ। ਅਸੀਂ ਉਹਨਾਂ ਨੂੰ ਚੈੱਕ ਕੀਤਾ ਸੀਗਾ, ਬਟ ਉਹਨਾਂ ਦੀ ਰੈਸਪੀਰੇਸ਼ਨ ਵਾਈਟਲ ਸਾਈਨ ਮਿਸ ਸੀਗੇ। ਇਸੇ ਕਰਕੇ ਅਸੀਂ 112 ਤੇ ਕਾਲ ਕਰਕੇ ਉਹਨਾਂ ਨੂੰ ਹੈਂਡਓਵਰ ਕਰਾਤਾ ਸੀਗਾ ਤੇ ਜਿਹੜੇ ਬਾਕੀ ਪੇਸ਼ੈਂਟ ਸੀ ਅਸੀਂ ਉਹਨਾਂ ਨੂੰ ਨਾਲ ਕਵਰ ਕਰਕੇ ਲਿਆ।
ਮੇਰਾ ਨਾਮ ਬੀਆ ਰਾਮ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਮੇਰਾ ਹਰਨੇਟੂ ਹੈ ਮਹਾਰਾਜ।
ਹਾਂ, ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਇਸ ਟਾਈਮ ਸਮਾਣੇ ਤੋਂ ਜਾ ਰਿਹਾ ਸੀ ਜੀ ਨਾਗਰੀ ਪਿੰਡ ਨੂੰ। ਇਹ ਰਾਹ 'ਚ ਇੱਥੇ ਐਕਸੀਡੈਂਟ ਹੋਇਆ ਪਿਆ ਸੀ ਜੀ।
ਹਾਂ,
ਇੱਥੇ ਪਬਲਿਕ ਬਹੁਤ ਇਕੱਠੀ ਹੋਈ ਸੀ, ਜਾਮ ਵੀ ਲੱਗਾ ਰਿਹਾ ਜੀ।
ਇਹ ਤੁਹਾਨੂੰ ਦੇਖਿਆ ਹੋਵੇ ਕਾਸ਼ੀ ਕੋਈ ਕਿਸ ਚੀਜ਼ ਨਾਲ ਲੱਗੀ ਹੈ ਗੱਡੀ?
ਨਾ ਮਹਾਰਾਜ, ਇਹ ਮੈਂ ਚੀਜ਼ ਨਹੀਂ ਦੇਖੀ। ਇੱਕ ਜਿਹੜੀ ਇਹਦੇ ਮਗਰ ਗੱਡੀ ਸੀ ਨਾ, ਉਹ ਮੁਲਾਜ਼ਮਾਂ ਨੂੰ ਦੱਸ ਰਿਹਾ ਸੀ ਵੀ ਇਹ ਨੀਂਦ 'ਚ ਹੋਇਆ ਕੰਮ, ਕਿਉਂਕਿ ਉਹਨਾਂ ਦੀ ਵੀ ਗੱਡੀ ਮਗਰ ਸੀ। ਉਹ ਵੀ ਬੰਦੇ ਇੱਥੋਂ ਚਲੇ ਗਏ। 100 ਬੰਦੇ ਮਹਾਰਾਜ ਦੋ, ਇਹ ਚਾਰ ਸੀ, ਚਾਰ ਚੋਂ ਦੋ ਪੂਰੇ ਹੋ ਗਏ ਨੇ ਜੀ ਤੇ ਦੋਵਾਂ ਦੀਆਂ ਲੱਤਾਂ ਲੁੱਤਾਂ ਤੇ ਸੱਟਾਂ ਨੇ।
ਕਿੰਨੇ ਬੰਦੇ ਸੀ ਦੇਖਿਓ ਤੁਸੀਂ?
ਬਈ ਸੱਟਾਂ ਵੱਜਣ ਕਰਕੇ ਉਹਨਾਂ ਨੂੰ ਐਂਬੂਲੈਂਸ ਵੀ ਬੁਲਾ ਕੇ ਜੋ ਸਾਤੋਂ ਮਦਦ ਹੋਈ ਐਂਬੂਲੈਂਸ ਬੁਲਾਈ, ਉਹਨਾਂ ਨੂੰ ਭੇਜਿਆ ਮਹਾਰਾਜ।
ਠੀਕ ਹੈ।
100 ਨੰਬਰ ਤੇ ਫੋਨ ਵੀ ਕੀਤਾ ਹੋਇਆ। ਮੈਂ ਇਹ ਵੀ ਕਹਿਤਾ ਵੀ ਮੈਂ ਬਾਹਰ ਦਾ ਬੰਦਾ ਮਹਾਰਾਜ, ਕੱਲ੍ਹ ਨੂੰ ਮੈਨੂੰ ਨਾ ਕੋਈ ਕਿਉਂ।
ਇਹ ਹਾਦਸਾ ਮਵੀ ਤੋਂ ਅਗਲੇ ਪਾਸੇ ਸ਼ਾਹਪੁਰ ਟਿੱਲਾ ਹੈ। ਸ਼ਾਹਪੁਰ ਟਿੱਲੇ ਦੇ ਨਾਲ ਹੀ ਹਾਦਸਾ ਹੋਇਆ। ਸਾਨੂੰ ਕਰੀਬ 4 ਵਜੇ ਦੇ ਨੀਅਰ ਅਬਾਊਟ ਇਤਲਾਹ ਮਿਲੀ ਸੀਗੀ। ਅਸੀਂ ਸਮੇਤ ਪਾਰਟੀ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ ਤੇ ਸਾਨੂੰ ਪਤਾ ਲੱਗਾ, ਜਾ ਕੇ ਦੇਖਿਆ ਵੀ ਹਾਦਸਾ ਗੱਡੀ ਸੀਗੀ, ਗੱਡੀ ਜਿਹੜੀ ਹੈ PB 11 CX 7724, ਮਾਰਕਾ ਮਹਿੰਦਰਾ 300 ਗੱਡੀ ਹੈ। ਇਹ ਜਾ ਕੇ ਦਰਖਤ ਨਾਲ ਜਾ ਕੇ ਟਕਰਾ ਗਈ। ਟਕਰਾਉਣ ਨਾਲ ਦੋ ਤਾਂ ਮੌਕੇ ਤੇ ਡੈਥ ਹੋ ਗਈਆਂ ਤੇ ਦੋ ਜ਼ਖਮੀ ਸੀਗੇ।
ਕਿੱਥੇ ਰਹਿਣ ਵਾਲੇ ਬੰਦੇ ਜਿਹੜੇ ਕਾਰ
ਇਹ ਰਹਿਣ ਵਾਲੇ ਜਿਹੜਾ ਜਿਹਦੀ ਡੈਥ ਹੋਈ ਆ, ਚਲਾ ਰਿਹਾ ਸੀ, ਡਰਾਈਵਿੰਗ ਕਰ ਰਿਹਾ ਸੀ, ਉਹ ਮੋਗੇ ਦਾ ਰਹਿਣ ਵਾਲਾ ਹੈ। ਤੇ ਨੈਕਸਟ ਜਿਹੜੀ ਲੇਡੀਜ਼ ਦੀ ਇੱਕ ਡੈਥ ਹੋਈ ਆ, ਉਹ ਨਾਭੇ ਦੀ ਰਹਿਣ ਵਾਲੀ ਹੈ। ਜਿਹੜੇ ਇੰਜਰਡ ਨੇ ਉਹ ਇੱਕ ਨਾਭੇ ਦੀ ਹੈ ਤੇ ਇੱਕ ਪਟਿਆਲੇ ਦੇ ਨੇ।
ਫਰਦਰ ਕਾਰਵਾਈ, ਬੋਡੀਆਂ ਕਿੱਥੇ ਰਖਾਈਆਂ?
ਫਰਦਰ ਫਿਲਹਾਲ ਡੈੱਡ ਬੋਡੀਆਂ ਸਮਾਣਾ ਸਿਵਲ ਹਸਪੀਟਲ ਰਖਾਤੀਆਂ ਤੇ ਦੂਜੇ ਜਿਹੜੇ ਇੰਜਰਡ ਨੇ ਉਹ ਡਾਕਟਰ ਸਾਹਿਬ ਨੇ ਰਜਿੰਦਰਾ ਹਸਪੀਟਲ ਲਈ ਰੈਫਰ ਕਰਤੇ। ਹੁਣ ਇਹਨਾਂ ਦੇ ਵਾਰਸ ਆ ਰਹੇ ਨੇ, ਵਾਰਸਾਂ ਦੇ ਬਿਆਨ ਤੇ ਜੋ ਲੋੜੀਂਦੀ ਕਾਰਵਾਈ ਅਮਲ ਵਿੱਚ ਕੀਤੀ ਜਾਊਗੀ।
ਤੁਹਾਡਾ?
ਮੇਰਾ ਨਾਮ EMT Davinder Singh ਹੈ ਜੀ।
ਹਾਂ, EMT Davinder ਜੀ, ਕਿੱਥੇ ਹਾਦਸਾ ਹੋਇਆ?
ਇਹ ਸਰ ਆਪਣੇ ਪ੍ਰੇਮ ਸਿੰਘ ਵਾਲੇ ਮੋੜ ਤੇ ਜਦੋਂ ਆਪਾਂ ਲੰਘਦੇ ਉੱਥੇ ਹੀ ਹੋਇਆ ਸੀਗਾ ਜੀ ਐਕਸੀਡੈਂਟ।
ਅੱਗੇ ਜਾ ਕੇ ਕਾਰ ਹਾਦਸਾ ਹੈ?
ਹਾਂਜੀ, ਹਾਂਜੀ ਸਰ, ਕਾਰ ਦਾ ਹੋਇਆ ਐਕਸੀਡੈਂਟ ਸਰ।
ਕਾਰ ਦਾ ਕਿਸ ਕਿਸ ਚੀਜ਼ ਦਾ,
ਸਾਨੂੰ ਜਿਵੇਂ ਹੀ 108 ਦੇ ਕੰਟਰੋਲ ਰੂਮ ਤੋਂ ਕਾਲ ਪਈ, ਇਹ ਸਰ ਇਹ ਚੀਜ਼ ਕਲੀਅਰ ਨਹੀਂ ਗੀ।
ਕਿਸ ਚੀਜ਼ ਨਾਲ ਹੋਇਆ ਹੈ?
ਜਦੋਂ ਹੀ ਸਾਨੂੰ, ਹਾਂਜੀ ਸਰ, ਕਾਲ ਪਈ 108 ਤੋਂ, ਅਸੀਂ ਨਾਲ ਦੀ ਨਾਲ ਆਏ ਸੀ।
ਉੱਥੇ ਗਏ?
ਅਸੀਂ ਮੌਕੇ ਤੇ ਦੇਖਿਆ।
ਕਿੰਨੇ ਜ਼ਖਮੀ ਲੈ ਗਏ ਤੁਸੀਂ?
ਅਸੀਂ ਸਰ 2 ਲੈ ਕੇ ਆਏ ਹਾਂ, ਬਾਕੀ ਜਿਹੜੇ 2 ਸੀ ਉੱਥੇ ਔਨ the spot dead ਸੀਗੇ ਜੀ। ਅਸੀਂ ਉਹਨਾਂ ਨੂੰ ਚੈੱਕ ਕੀਤਾ ਸੀਗਾ, ਬਟ ਉਹਨਾਂ ਦੀ ਰੈਸਪੀਰੇਸ਼ਨ ਵਾਈਟਲ ਸਾਈਨ ਮਿਸ ਸੀਗੇ, ਇਸੇ ਕਰਕੇ ਅਸੀਂ 112 ਤੇ ਕਾਲ ਕਰਕੇ ਉਹਨਾਂ ਨੂੰ ਹੈਂਡਓਵਰ ਕਰਾਤਾ ਸੀਗਾ ਤੇ ਜਿਹੜੇ ਬਾਕੀ ਪੇਸ਼ੈਂਟ ਸੀ, ਅਸੀਂ ਉਹਨਾਂ ਨੂੰ ਨਾਲ ਕਵਰ ਕਰਕੇ ਲਿਆ।
ਮੇਰਾ ਨਾਮ ਬੀਆ ਰਾਮ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਮੇਰਾ ਹਰਨੇਟੂ ਹੈ ਮਹਾਰਾਜ।
ਹਾਂ, ਕਿੱਥੇ ਜਾ ਰਹੇ ਸੀ ਤੁਸੀਂ ਇਸ?
ਮੈਂ ਇਸ ਟਾਈਮ ਸਮਾਣੇ ਤੋਂ ਜਾ ਰਿਹਾ ਸੀ ਜੀ ਨਾਗਰੀ ਪਿੰਡ ਨੂੰ। ਇਹ ਰਾਹ 'ਚ ਇੱਥੇ ਐਕਸੀਡੈਂਟ ਹੋਇਆ ਪਿਆ ਸੀ ਜੀ। ਇੱਥੇ ਪਬਲਿਕ ਬਹੁਤ ਇਕੱਠੀ ਹੋਈ ਸੀ, ਜਾਮ ਵੀ ਲੱਗਾ ਰਿਹਾ ਜੀ।
ਇਹ ਤੁਹਾਨੂੰ ਦੇਖਿਆ ਹੋਵੇ ਕਾਸ਼ ਕੋਈ ਕਿਸ ਚੀਜ਼ ਨਾਲ ਲੱਗੀ ਹੈ ਗੱਡੀ?
ਨਾ ਮਹਾਰਾਜ, ਇਹ ਮੈਂ ਚੀਜ਼ ਨਹੀਂ ਦੇਖੀ। ਇੱਕ ਜਿਹੜੀ ਇਹਦੇ ਮਗਰ ਗੱਡੀ ਸੀ ਨਾ, ਉਹ ਮੁਲਾਜ਼ਮਾਂ ਨੂੰ ਦੱਸ ਰਿਹਾ ਸੀ ਵੀ ਇਹ ਨੀਂਦ 'ਚ ਹੋਇਆ ਕੰਮ, ਕਿਉਂਕਿ ਉਹਨਾਂ ਦੀ ਵੀ ਗੱਡੀ ਮਗਰ ਸੀ। ਉਹ ਵੀ ਬੰਦੇ ਇੱਥੋਂ ਚਲੇ ਗਏ। 100 ਬੰਦੇ ਮਹਾਰਾਜ ਦੋ, ਇਹ ਚਾਰ ਸੀ, ਚਾਰ ਚੋਂ ਦੋ ਪੂਰੇ ਹੋ ਗਏ ਨੇ ਜੀ ਤੇ ਦੋਵਾਂ ਦੀਆਂ ਲੱਤਾਂ ਲੁੱਤਾਂ ਤੇ ਸੱਟਾਂ ਨੇ।
ਕਿੰਨੇ ਬੰਦੇ ਸੀ ਦੇਖਿਓ ਤੁਸੀਂ?
ਬਈ ਸੱਟਾਂ ਵੱਜਣ ਕਰਕੇ ਉਹਨਾਂ ਨੂੰ ਐਂਬੂਲੈਂਸ ਵੀ ਬੁਲਾ ਕੇ ਜੋ ਸਾਤੋਂ ਮਦਦ ਹੋਈ ਐਂਬੂਲੈਂਸ ਬੁਲਾਈ, ਉਹਨਾਂ ਨੂੰ ਭੇਜਿਆ ਮਹਾਰਾਜ।
ਠੀਕ ਹੈ।
100 ਨੰਬਰ ਤੇ ਫੋਨ ਵੀ ਕੀਤਾ ਹੋਇਆ। ਮੈਂ ਇਹ ਵੀ ਕਹਿਤਾ ਵੀ ਮੈਂ ਬਾਹਰ ਦਾ ਬੰਦਾ ਮਹਾਰਾਜ, ਕੱਲ ਨੂੰ ਮੈਨੂੰ ਨਾ ਕੋਈ ਕਿਉਂ।
ਇਹ ਹਾਦਸਾ ਮਵੀ ਤੋਂ ਅਗਲੇ ਪਾਸੇ ਸ਼ਾਹਪੁਰ ਟਿੱਲਾ ਹੈ। ਸ਼ਾਹਪੁਰ ਟਿੱਲੇ ਦੇ ਨਾਲ ਹੀ ਹਾਦਸਾ ਹੋਇਆ। ਸਾਨੂੰ ਕਰੀਬ 4 ਕੁ ਵਜੇ ਦੇ ਨੀਅਰ ਅਬਾਊਟ ਇਤਲਾਹ ਮਿਲੀ ਸੀਗੀ। ਅਸੀਂ ਸਮੇਤ ਪਾਰਟੀ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ ਤੇ ਸਾਨੂੰ ਪਤਾ ਲੱਗਾ, ਜਾ ਕੇ ਦੇਖਿਆ ਵੀ ਇਹ ਹਾਦਸਾ ਗੱਡੀ ਸੀਗੀ, ਗੱਡੀ ਜਿਹੜੀ ਹੈ PB 11 CX 7724, ਮਾਰਕਾ ਮਹਿੰਦਰਾ 300 ਗੱਡੀ ਹੈ। ਇਹ ਜਾ ਕੇ ਦਰਖਤ ਨਾਲ ਜਾ ਕੇ ਟਕਰਾ ਗਈ। ਟਕਰਾਉਣ ਨਾਲ ਦੋ ਤਾਂ ਮੌਕੇ ਤੇ ਡੈਥ ਹੋ ਗਈਆਂ ਤੇ ਦੋ ਜ਼ਖਮੀ ਸੀਗੇ।
ਕਿੱਥੇ ਰਹਿਣ ਵਾਲੇ ਬੰਦੇ ਜਿਹੜੇ
ਇਹ ਰਹਿਣ ਵਾਲੇ ਜਿਹੜਾ ਜਿਹਦੀ ਡੈਥ ਹੋਈ ਆ, ਚਲਾ ਰਿਹਾ ਸੀ, ਡਰਾਈਵਿੰਗ ਕਰ ਰਿਹਾ ਸੀ, ਉਹ ਮੋਗੇ ਦਾ ਰਹਿਣ ਵਾਲਾ ਹੈ। ਤੇ ਨੈਕਸਟ ਜਿਹੜੀ ਲੇਡੀਜ਼ ਦੀ ਇੱਕ ਡੈਥ ਹੋਈ ਆ, ਉਹ ਨਾਭੇ ਦੀ ਰਹਿਣ ਵਾਲੀ ਹੈ। ਜਿਹੜੇ ਇੰਜਰਡ ਨੇ, ਉਹ ਇੱਕ ਨਾਭੇ ਦੀ ਹੈ ਤੇ ਇੱਕ ਪਟਿਆਲੇ ਦੇ ਨੇ।
ਫਰਦਰ ਕਾਰਵਾਈ, ਬੋਡੀਆਂ ਕਿੱਥੇ ਰਖਾਈਆਂ?
ਫਰਦਰ ਫਿਲਹਾਲ ਡੈੱਡ ਬੋਡੀਆਂ ਸਮਾਣਾ ਸਿਵਲ ਹਸਪੀਟਲ ਰਖਾਤੀਆਂ ਤੇ ਦੂਜੇ ਜਿਹੜੇ ਇੰਜਰਡ ਨੇ, ਉਹ ਡਾਕਟਰ ਸਾਹਿਬ ਨੇ ਰਜਿੰਦਰਾ ਹਸਪੀਟਲ ਲਈ ਰੈਫਰ ਕਰਤੇ। ਹੁਣ ਇਹਨਾਂ ਦੇ ਵਾਰਸ ਆ ਰਹੇ ਨੇ, ਵਾਰਸਾਂ ਦੇ ਬਿਆਨ ਤੇ ਜੋ ਲੋੜੀਂਦੀ ਕਾਰਵਾਈ ਅਮਲ ਵਿੱਚ ਕੀਤੀ ਜਾਊਗੀ।
ਤੁਹਾਡਾ?
ਮੇਰਾ ਨਾਮ EMT Davinder Singh ਹੈ ਜੀ।
ਹਾਂ, EMT Davinder ਜੀ, ਕਿੱਥੇ ਹਾਦਸਾ ਹੋਇਆ?
ਇਹ ਸਰ ਆਪਣੇ ਪ੍ਰੇਮ ਸਿੰਘ ਵਾਲੇ ਮੋੜ ਤੇ ਜਦੋਂ ਆਪਾਂ ਲੰਘਦੇ ਉੱਥੇ ਹੀ ਹੋਇਆ ਸੀਗਾ ਜੀ ਐਕਸੀਡੈਂਟ।
ਅੱਗੇ ਜਾ ਕੇ ਕਾਸਾ ਹੈ?
ਹਾਂਜੀ, ਹਾਂਜੀ ਸਰ।
ਕਾਰ ਦਾ ਕਿਸ ਕਿਸ ਚੀਜ਼ ਦਾ?
ਕਾਰ ਦਾ ਹੋਇਆ ਐਕਸੀਡੈਂਟ ਸਰ। ਸਾਨੂੰ ਜਿਵੇਂ ਹੀ 108 ਦੇ ਕੰਟਰੋਲ ਰੂਮ ਤੋਂ ਕਾਲ ਪਈ, ਇਹ ਸਰ ਇਹ ਚੀਜ਼ ਕਲੀਅਰ ਨਹੀਂ ਗੀ।
ਕਿਸ ਚੀਜ਼ ਨਾਲ ਹੋਇਆ ਹੈ?
ਜਦੋਂ ਹੀ ਸਾਨੂੰ, ਹਾਂਜੀ ਸਰ, ਕਾਲ ਪਈ 108 ਤੋਂ, ਅਸੀਂ ਨਾਲ ਦੀ ਨਾਲ ਆਏ ਸੀ।
ਉੱਥੇ ਗਏ?
ਅਸੀਂ ਮੌਕੇ ਤੇ ਦੇਖਿਆ।
ਕਿੰਨੇ ਜ਼ਖਮੀ ਲੈ ਗਿਆ ਤੁਸੀਂ?
ਅਸੀਂ ਸਰ ਦੋ ਲੈ ਕੇ ਆਏ ਹਾਂ, ਬਾਕੀ ਜਿਹੜੇ ਦੋ ਸੀ ਉੱਥੇ ਔਨ the spot dead ਸੀਗੇ ਜੀ। ਅਸੀਂ ਉਹਨਾਂ ਨੂੰ ਚੈੱਕ ਕੀਤਾ ਸੀਗਾ, ਬਟ ਉਹਨਾਂ ਦੀ ਰੈਸਪੀਰੇਸ਼ਨ ਵਾਈਟਲ ਸਾਈਨ ਮਿਸ ਸੀਗੇ, ਇਸੇ ਕਰਕੇ ਅਸੀਂ 112 ਤੇ ਕਾਲ ਕਰਕੇ ਉਹਨਾਂ ਨੂੰ ਹੈਂਡਓਵਰ ਕਰਾਤਾ ਸੀਗਾ ਤੇ ਜਿਹੜੇ ਬਾਕੀ ਪੇਸ਼ੈਂਟ ਸੀ, ਅਸੀਂ ਉਹਨਾਂ ਨੂੰ ਨਾਲ ਕਵਰ ਕਰਕੇ ਲਿਆ।
ਮੇਰਾ ਨਾਮ ਬੀਆ ਰਾਮ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਮੇਰਾ ਹਰਨੇਟੂ ਹੈ ਮਹਾਰਾਜ।
ਹਾਂ, ਕਿੱਥੇ ਜਾ ਰਹੇ ਸੀ ਤੁਸੀਂ ਇਸ?
ਮੈਂ ਇਸ ਟਾਈਮ